ਗੱਡੀ ਵਾਈਸਾਨੂੰ ਗੱਡੀਆਂ ਸਾਈਡ ਚਲਾਓ ਲੱਗਾ ਚੱਕ ਦਾਂਗੇ ਫਲਾਂਟਿੰਗ ਬਹੁਤ ਗੰਦੀ ਗਾਲਾਂ ਅਗਰੈਸਿਵ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹਤੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਤਾ ਬਾਖੀਆਂ ਗੱਡੀਆਂ ਸਟੀਆਂ ਖੜੀਆਂ ਉਦਾਂ ਹੀ ਖੜੀਆਂ ਰੋਡ ਬਲਾਕ ਵੀ ਨਹੀਂ ਕੀਤਾ ਸੀਗਾ ਪਰ ਉਹਨਾਂ ਨੇ ਕਿਹਾ ਆਈ ਏ ਮੀ ਆਰਮੀ ਆਫੀਸਰ ਬੱਚੇ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤਾਂ ਕਹਿੰਦਾ ਬੜੀ ਤੇਰੀ ਅਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਥੇ ਵੀ ਆਂਦਾ ਰੋਨੀ ਅਜੇ ਇਹ ਗੱਲ ਹੀ ਕਰ ਰਹੀ ਸੀ ਹਰਜਿੰਦਰ ਨਾਲ ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਦ ਦੇ ਨੱਕ ਤੇ ਕੋਲ ਚਸ਼ਮਾ ਟੁੱਟਿਆ ਉਹ ਬੋਨਰ ਤੇ ਉੱਪਰ ਡਿੱਗੇ ਪਰ ਉਥੋਂ ਥੱਲੇ ਡਿੱਗੇ ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਐ ਨੋ ਬਲੈਕ ਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇੱਥੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰ ਕੇ ਥਲੇ ਉਸ ਦੌੜ ਕੇ ਆਇਆ ਆਇਆ ਹੋਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਗਦਾ ਔਰ ਬੌਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਤੱਕਾ ਮਾਰਿਆ ਮੈਨੂੰ ਇਹ ਦੱਸੋ ਅਗਰ ਆਪਣੇ ਬਾਪ ਨੂੰ ਬਚਾ ਨਹੀਂ ਲਏ ਇਸਨੇ ਪੁਲਿਸ ਔਰ ਚਾਰ ਕਰਮੀ ਜਿਹੜੇ ਸਿਵਲ ਡਰੈਸ ਤੇ ਸੀ ਇਸਨੇ ਤਾਂ ਹੀ ਫੜਾ ਸੀ ਪੁਲਿਸ ਨੇ ਇਸਨੂੰ ਤੱਕਾ ਮਾਰ ਕੇ ਬਚਾਇਆ ਆਪਣੇ ਕਿਉਂ ਵੀ ਤੱਕੇ ਕੁਝ ਗਲਤ ਕੀਤਾ ਨਾ ਕੋਸ਼ਿਸ਼ ਕੀਤੀ ਜਦੋਂ ਉਹ ਪਰੇਵਰਣ ਦੀ ਕੋਸ਼ਿਸ਼ ਕਰਤੀ ਸੀ ਤੇ ਬਹੁਤ ਭੋਪਾ ਰਾਏ ਕੇੰਦਰ ਲਿਆ ਡੰਡੇ ਸੋਟੇ ਪਿੱਛੇ ਸਾਰੇ ਗੱਡੀ ਤੂੰ ਹੋਰ ਜਨਾ ਇਹਨਾਂ ਦੇ ਐਸਆਈ ਵੇਖੀ ਸੀ ਉਹ ਲੈ ਕੇ ਆ ਗਏ ਡੰਡੇ ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤਾਂ ਇਸ ਨੂੰ ਡੰਡੇ ਮਾਰ ਦੇਗੇ ਇਸ ਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ ਇਹਨਾਂ ਨੇ ਇਸ ਦਾ ਵਾਲ ਫੜਿਆ ਵਾਲ ਫੜ ਕੇ ਇੱਕ ਸਰਦਾਰ ਨੇ ਵਾਲ ਫੜ ਕੇ ਉਸ ਨੂੰ ਖਿੱਚਿਆ ਪਰ ਰਾਜਿੰਦਰ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ ਹਰ ਉਥੇ ਤੁਸੀਂ ਦੇਖਿਆ ਬੀਬੋ ਕਿਸ ਤਰੀਕੇ ਨਾਲ ਫੇਰ ਰੇਮਿੰਨਰ ਕੁੱਟਿਆ ਇਸਨੇ ਮੇਰੇ ਬੇਟੇ ਨੂੰ ਮੇਰੇ ਹਸਬੰਡ ਬਿਲੋਸੀ ਹਾਲਤ ਤੇ ਉਹਨਾਂ ਨੂੰ ਦਿਖ ਰਿਹਾ ਸੀਗਾ ਚਸ਼ਮਾ ਟੁੱਟ ਗਿਆ ਅੱਖ ਤੇ ਕਾਚੇ ਖੁੱਸ ਗਿਆ ਖੂਨ ਆ ਰਿਹਾ ਅੱਖਾਂ ਚ ਐਂਡ ਹੀ ਸੋਕੀ ਮੇਰੇ ਬੇਟੇ ਨੂੰ ਕੁੱਟਿਆ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਣ ਲੇ ਜਦੋਂ ਉਹ ਬੇਟੇ ਕੋਲ ਪਹੁੰਚੇ ਆ ਬੋਪਾਰਾਏ ਹੋਦੀ ਨਾ ਮੈਂ ਫੇਰ ਉਹਨਾਂ ਨੂੰ ਡੰਡੇ ਨਾਲ ਕੁੱਟਿਆ ਉਹ ਮੋਟਰਸਾਈਕਲ ਤੇ ਗਿਰੇ ਕੋਸ਼ਿਸ਼ ਮੇਰੇ ਬੇਟੇ ਨੇ ਡੰਡੇ ਖਾਂਦੇ ਹੋਏ ਜਿੰਦਰ ਟਿੱਲੋਂ ਨਾਲ ਉਹ ਬਾਕਸਿੰਗ ਮਾਰ ਰਿਆ ਸੀ ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ ਬੀਸ਼ ਪੰਡਾ ਗੱਡੀ 'ਚ ਬੈਠਾ ਉਸ ਤੋਂ ਹਿੰਦਰ ਟਿੱਲੋਂ ਨਾਲ ਬਾਕਸਿੰਗ ਮਾਰ ਰੇ ਪਰ ਉਹ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੰਦ ਫੇਰ ਵੀ ਉਸਨੂੰ ਕਹਿ ਰਹੇ ਨਾ ਮੈਂ ਆਰਮੀ ਆਫੀਸਰ ਬੈ ਦੇਖੋ ਆਈ ਕਾਰ ਜਦੋਂ ਮਨੇ ਆਈ ਕਾਰ ਦਿਖਾਇਆ ਉਸਨੇ ਆਈ ਕਾਰ ਖਿੱਚ ਲਿਆ ਪਰ ਉਸਨਾਂ ਨੂੰ ਗੱਡੀ ਤੋਂ ਬਾਹਰ ਤਰੀਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਬੀਸ਼ ਆਰਮੀ ਆਫਸਰ ਲੋ ਬਾਹਰ ਕੱਢਿਆ

ਮੇਰਾ ਬੇਟਾ ਫੇਰ ਆਇਆ ਕੁੱਟ ਖਾਂਦੇ ਖਾਂਦੇ ਇਸਨੇ ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਘਟਿਚ ਪਾਇਆ ਇਹਨਾਂ ਨੂੰ ਬੋਲਿਆ ਮੇਰੇ ਫੌਜਰ ਦਾ ਆਈਡ ਕਾਰ ਦੇ ਦੋ ਮੇਰੇ ਫੌਜਰ ਦਾ ਐ ਗਵਰਨਮੈਂਟ ਟੀਉਟੀ ਤੇ ਇੰਤਾ ਇਹਨਾਂ ਦਾ ਆਈਡ ਕਾਰ ਨਹੀਂ ਲੈ ਸਕਦੇ ਕਹਿੰਦਾ ਇਹ ਕਾਉਂਟਰ ਕਾਉਂਟਰ ਕਰਕੇ ਆਏ ਆ ਦੂਜਾ ਕਰ ਰਹੇ ਆ ਬਚ ਕੇ ਤਾਂ ਫੇਰ ਉਸ ਸਿਵਲ ਲਾਈਨ ਪੁਲਿਸ ਸਟੇਸ਼ਨ ਤੋ ਆਕੇ ਲੈ ਜਾਇਓ ਤੂੰ ਫੌਜੀ ਨੂੰ ਮਾਰੇਂਗਾ ਤੂੰ ਫੌਜੀ ਦਾ ਖੂਨ ਕਟੇਂਗਾ ਤੇ ਫੌਜੀ ਚੁੱਪ ਰਹੇਗੇ ਨਹੀਂ ਸਾਡੇ ਅੰਦਰ ਸਾਡੇ ਅੰਦਰ ਹਰਾ ਖੂਨ ਹੈ ਅਸੀਂ ਮਰ ਜਾਵਾਂਗੇ ਮਗਰ ਚੁੱਪ ਨਹੀਂ ਰਾਵਾਂਗੇ ਜਸਟਿਸ ਲਈ ਲੜਾਂਗੇ ਅਸੀਂ ਦਿਸਿਪਲਿਨ ਫੋਰਜਾ ਸਾਡੇ ਹਸਬੰਦ ਮੇਰੇ ਹਸਬੰਦ ਦੇ ਬਹੁਤ ਸਾਰੇ ਸੀਨੀਅਰ ਆਫਸਰਜ਼ ਇਥੇ ਹਨ ਉਨ੍ਹਾਂ ਨੇ પૂਛਿਆ ਗਾਇ ਮੇਰੇ ਹਸਬੰਦ ਦੇ ਬਾਰੇ ਹੀ ਇਸ ਨੋਨ ਐਸ ਵਨ ਆਫ ਦਾ ਮੋਸਟ ਡੈਕੋਰੇਟਡ ਆਫਸਰ ਹੀ ਇਸ ਆਲਵੇਸ ਸਟੂਡ ਫਾਰ ਇੰਡੀਆ ਨਾਵੀ ਦੂਜੀ ਗੱਲ ਮੇਰੇ ਫਾਦਰ ਹਨ ਸਾਡੀ ਫੈਮਿਲੀ ਪੰਜ ਪੁਸਤਾ ਆਰਮੀ ਦੀ ਫੈਮਿਲੀ ਹੈ

ਮਾਰਿਆ ਅਗਰ ਮੇਰੇ ਹਸਬੰਦ ਨੂੰ ਮਾਰ ਕੇ ਥੱਲੇ ਡਗਾ ਦਿੱਤਾ ਗਿਆ ਤੇ ਕਿ ਮੇਰਾ ਬੱਚਾ ਉਹਨਾਂ ਨੂੰ ੱੱਕਾ ਵੀ ਨਹੀਂ ਮਾਰੇਗਾ ਕਿ ਆਪਣੇ ਪਿਆਰ ਨੂੰ ਬਚਾ ਲੈ ਕਿ ਉਹਨਾਂ ਨੂੰ ਕਹਿਗਾ ਡੰਡਿਆਂ ਨਾਲ ਮੇਰੇ ਕਿਉਂ ਨੂੰ ਮਾਰ ਤੋ ਕਿਹੜਾ ਪੁੱਤਰ ਦੇਖ ਸਕਦਾ ਪਿਆਰ ਨੂੰ ਬੇਸ ਥੱਲੇ ਗਿਰਾ ਆਇਆ ਦੱਸੋ ਜਰਾ ਨਹੀਂ ਦੱਸੋ ਬਈ ਉਹਨਾਂ ਨੂੰ ਰਹੀ ਨਹੀਂ ਪਤਾ ਸੀ ਲੋਕਾਂ ਨੂੰ ਪਤਾ ਨਹੀਂ ਸੀ ਸਾਹਮਣੇ ਆਰਮੀ ਸੀ ਅਗਰ ਆਰਮੀ ਨੂੰ ਪਤਾ ਲੱਗ ਜਾਂਦਾ ਤੇ ਹਰ ਜਿੰਨਾ ਕਿਲੋ ਤੇਰੇ ਜੇ ਜੇ ਚਾਰ ਤੇ ਆਰਮੀ ਦੇ ਅੰਦਰ ਬੈਠੇ ਹੁੰਦੇ ਹੁਣ ਤੈਨੂੰ ਪਤਾ ਨਹੀਂ ਅਗਰ

ਸਰੇ ਅਰਪਿਤ ਸ਼ੁਕਰਾਜੀ ਨੇ ਫੋਨ ਕੀਤਾ ਤੇ ਉਹਨਾਂ ਨੇ 5 ਮਿੰਟ ਬਾਅਦ ਕਾਲ ਕੀਤਾ ਮੇਰੇ ਹਸਬੰਡ ਨੇ ਉਹਨਾਂ ਨਾਲ ਗੱਲ ਕੀਤੀ ਬੋਲੇ ਐਸਐਸਪੀ ਸਾਹਿਬ ਮੈਂ ਕਰਨਾਲਾ ਮੈਦਾਨ ਦਾ ਪੋਸਟेड ਆ ਮੇਰਾ ਇੱਧਾ ਆਈ ਕਾਰਡ ਤੁਸੀਂ ਲੈ ਲਿਆ ਫਿਰ ਇਹਨਾਂ ਨੇ ਸਨੈਚ ਕਰਕੇ ਔਰ ਮੇਰਾ ਫੋਨ ਲੈ ਗਏ ਐਂਡ ਆਈ ਨੀਡ ਮਾਈ ਆਈ ਕਾਰਡ ਦੈਟਸ ਮਾਈ ਫਸਟ ਥਿੰਗ ਬਾਕੀ ਟੇਕਸ ਡਿਸਪਲਿਨਰੀ ਐਕਸ਼ਨ ਹੀ ਪ੍ਰੋਮਿਸਡ ਹਿਮ ਸਰ ਆਈ ਏਮ ਸੌਰੀ ਇਟ ਵਿਲ ਬੀ ਡਨ ਮਗਰ ਉਸ ਤੋਂ ਬਾਅਦ ਦੀ ਕਹਾਣੀ ਤੇ ਉਸ ਤੋਂ ਬਾਅਦ ਸ਼ੁਰੂ ਹੋਈ ਮੇਰੇ ਹਸਬੰਦ ਨੂੰ ਰਾਤੀ 1 ਵਜੇ ਮ ਰਾਜਿੰਦਰ ਹਸਪੀਟਲ ਲਾਗੀਆਂ ਅਗਰ ਗੁਰਤੇਜ ਸਿੰਘ ਫਿਰੋਤਾਬ ਨਾ ਹੁੰਦੇ ਤਾਂ ਸ਼ਾਇਦ ਮੇਰਾ ਹਸਬੰਦ ਔਰ ਮੇਰਾ ਬੇਟਾ ਬਚੇ ਨਹੀਂ ਹੁੰਦੇ ਮੈਂ ਇਹਨਾਂ ਦਾ ਧੰਨਵਾਦ ਔਰ ਸਾਰਿਆਂ ਨੂੰ ਕਹਿੰਦੀ ਹਾਂ ਨੂੰ ਧੰਨਵਾਦ ਕਰੋ ਕਿਉਂਕਿ ਇਹਾਂ ਦੀ ਮਦਦ ਨਾਲ ਰਾਜ ਉਹ ਸਰ ਬਣ ਕੇ ਹੋਏ ਇਹਨਾਂ ਨੇ ਕੋਈ ਅਥੋਰਿਟੀ ਨਹੀਂ ਛੱਡੀ ਕੋਈ ਪੁਲਿਸ ਵਾਲਾ ਨਹੀਂ ਛੱਡਿਆ ਜਿਸ ਨੂੰ ਕਾਲ ਨਹੀਂ ਕੀਤਾ ਫਿਰ ਸਾਨੂੰ ਬੁਲਾਇਆ ਕਿ ਆ ਰਹੇ ਨੇ ਪੁਲਿਸ ਜੀ ਆ ਰਹੇ ਨੇ ਪੁਲਿਸ ਅਰੇ ਨਾਰਿੰਨ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਤੇ ਛਾਤ ਨੂੰ ਫੜ ਕੇ ਬੈਠੇ ਹੋਏ ਪਰ ہاں ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕੋਜ਼ ਸ਼ੀ ਟ੍ਰਾਈਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਮੀ ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਜਿਹੜਾ ਉਹ ਨਹੀਂ ਤਾਂ ਵੀ ਦੱਸਦੀ ਹਲਾਤੀ ਮੈਂ ਆਪਣੇ ਹਸਬੰਦ ਨੂੰ 8 ਵਜੇ ਛੱਡ ਕੇ ਟਾਬੇ ਗਈ ਟਾਬਾ ਫੇਰ ਖੁੱਲ ਗਿਆ ਸੀਗਾ ਉਧਰ ਤੇ ਬੰਦ ਕਰਾਤਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਟਾਬਾ ਬੰਦ ਕਰ ਦੋ ਫੇਰ ਟਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕਰਨਲ ਸਾਹਿਬ ਉਹ ਰੋਸਤੀ ਬੈਠੇ ਟੜੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਪਰ ਉਸਨੇ ਮਨੂੰ ਕਿਹਾ ਕਿ ਇਹ ਚਾਰੋਂ ਅਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਪੁਰੋਂ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਐ ਤੂੰ ਕੋਲੋਂ ਹੁੰਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਲੋਂ ਤੇ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਦ ਪਰ ਐ ਕੋਈ ਗਲਤ ਕਰ ਰਿਹਾ ਸੀ ਇਸ ਦੀ ਫੋਟੋ ਬਣਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੇਂਦੇ ਮੈਂ ਨਾਲ ਮਿਲ ਕੇ ਸਜ਼ਾ ਦੇਂਦੀ ਮੈਂ ਫੌਜੀ ਦੀ ਵਾਈਫ ਆ ਅਗਰ ਮੇਰਾ ਹਸਬੰਦ ਔਰ ਬੇਟਾ ਗਲਤ ਹੈ ਤਾਂ ਮੈਂ ਉਹਨਾਂ ਨੂੰ ਕਹਾਂਗੀ ਡਬਲ ਸਜ਼ਾ ਮਿਲੇ ਮੈਂ ਸਾਹਮਣੇ ਸਾਰਿਆਂ ਦੇ ਕਹਿੰਦੀ ਆਂ ਰੋਕ ਗਲਤ ਹੋਏ ਉਹਨਾਂ ਨੂੰ ਸਜ਼ਾ ਮਿਲੇ ਉਸ ਤੋਂ ਬਾਅਦ ਇਹਨਾਂ ਨੇ ਟੌਪ ਐ कि ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚਿਆ ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ ਉੱਪਰ ਤੱਕ ਕਿ ਕਰਨਲ ਕੋਲ ਤੇ ਤੇ ਇਹਨਾਂ ਨੂੰ ਖਬਰਾਂ ਹੋ ਗਈ ਜਦੋਂ ਖਬਰਾਂ ਹੋ ਗਈ ਤੇ ਐ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਮਤਲਬ ਕੰਪਰੋਮਾਈਜ਼ ਹੋ ਜਾਏ ਸਵੇਰੇ ਦੱਸੋ ਜੀ ਐਸਐਸ ਪੀਐਸਪੀ ਸਤਨਾ ਉਹ ਮੇਰੇ ਹਸਬੰਡ ਦਾ ਆਈ ਕਾਰਡ ਹੋਰ ਮੋਬਾਈਲ ਲੈ ਕੇ ਆਂਦੇ ਫੁੱਲ ਸਟੇਟਮੈਂਟ ਲੈ ਕੇ ਆਂਦੇ ਜੀ ਮੈਡਮ 10 ਮਿੰਟ ਸਾਡੀ ਗੱਲ ਸੁਣ ਲੋ ਬੈਠ ਕੇ बाहर ले जाके इंस्पेक्टर शमिंदर सिंह बेशरम आदमी तू कह रहे मनु कॉम्प्रोमाइज कर मैं तेन पहचानिया भी नहीं मन तेन पता भी नहीं उस तो बाद ऐसे बैठे हैं, मैं बैठी हूँ उधर मैं वेरी सेंसिटिव स्टेट वेर आर्मी एज वेल एज दुलिस वर्क इन टेंडम दे लुक आफ्टर द इंटरनल सिक्योरिटी यू नो द आर्मी लुक्स आफ्टर द एक्सटर्नल एंड अ टाइम्स इंटरनल सिक्योरिटी इट्स अ वेरी sad incident which has happened but now when the thing has come out uh, that the inquiry has been ordered boys have been suspended i think the politicians should not come into this they are just taking brownie points about it it's just brownie points in the one politician says one thing another politician says one thing let it let the inquiry happen within the inquiry nothing comes out or something then is the time then you know there are other methods in the army channel to how to handle these things but i think so politicians should not interfere into a sensitive state on a sensitive matter to just get their brownie points. Uh, yes, uh, she is more than a sister to me. i think so i love her more than my sister. and colonel pashpan is a very fine officer, senior officer, a very fine, thorough gentleman. i will say those things. i have no. and that day. I had called these uh, uh, these boys from the police. I said, "Come, I just wanted to defuse the situation in the sense and saying that it's a sensitive state. Okay, if you want to ask, just ask. Sorry, and let the investigation go. And these boys did it on my behalf. I just requested they say sorry and just want to defuse the situation. And I said, inquiry will happen, and let the inquiry happen. Why are the politicians getting into it? What are they achieving except brownie points?" And you know, what what's gonna happen? It's gonna be a lot of difference between the armed forces and the police then. No, I asked her. I said No, no, no. no. I asked her, I think some politician, some politician is involved who's picking some Gurtesh Tilno or something with the I don't know who their character is. And uh that's the one. And then when the things that I called the boys, I requested them, please, on my behalf, ah, sorry, she's more than sister to me, more than my life. She's been always standing like a rock star with me. So that's what I said to these boys. And they said, Sir, we'll do it. Okay, we'll ask, Sorry. To, I said, just refuse this situation. I don't want the army and the police, you know, getting into the same problems again and again. We've had it number of times in our life. We've had it in 84 when the army came here. The police was doing actions. We had so many bloody cases coming up again and again. It's a very, very bad incident. Definitely, I condemn this incident. No doubt. when is the inquiry? Let the inquiry report come out. The boys have been suspended. What else do we want? The media wants attention. The politician wants attention what else but they're not realizing how hurt everybody else is the police officers family the families of the uh, of Mrs. Bart and everybody or the entire army or the entire army i'll say that everybody's affected this this already come the you know why does media want to take it uh, a big thing and why does uh, the politicians want to do that the politicians bloody stay away from this thing that's my request. The politicians stay on. It's not your problem. It's a problem between the uh, uniformed forces. And, and yes, if the result does not come out, there's enough, um, there's High Court, there's Supreme Court, there's 10 courts to go into. And the army is always there. I stand by my sister no matter what. No matter what, I stand by my sister and with the army. This thing has happened, but now the investigations are going on. Why should we interfere in the investigations?